ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਵੜਿੰਗ ਦੇ ਵਿੱਚ। ਵੜਿੰਗ ਪਿੰਡ ਜ਼ਿਲ੍ਹੇ ਮੁਕਤਸਰ ਸਾਹਿਬ ਦਾ ਪਿੰਡ ਆ ਔਰ ਇਹ ਮੁਕਤਸਰ ਤੋਂ ਕੋਟਕਪੂਰਾ ਰੋਡ ਦੇ ਉੱਤੇ ਜਦੋਂ ਆਪਾਂ ਮੁਕਤਸਰ ਵਾਲੇ ਪਾਸਿਓਂ ਕੋਟਕਪੂਰੇ ਵਾਲੇ ਪਾਸੇ ਨੂੰ ਵਧੀਦਾ, ਟੂਲ ਪਲਾਜ਼ਾ ਲੰਘਦੇ ਆ ਸਾਰ ਪਹਿਲਾ ਪਿੰਡ ਆ ਜਿਹੜਾ ਉਹ ਵੜਿੰਗ ਪਿੰਡ ਆਉਂਦਾ ਵਾ। ਤੇ ਜੇ ਆਪਾਂ ਕੋਟਕਪੂਰੇ ਤੋਂ ਮੁਕਤਸਰ ਵਾਲੀ ਸਾਈਡ ਨੂੰ ਜਾਂਦੇ ਆ ਤਾਂ ਟੂਲ ਪਲਾਜ਼ਾ ਆਉਣ ਤੋਂ ਪਹਿਲਾ ਪਿੰਡ ਜਿਹੜਾ ਉਹ ਵੜਿੰਗ ਪਿੰਡ ਆਉਂਦਾ ਵਾ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ, ਵਪਾਰ ਲੈਣ ਦਾ ਕੰਮ ਆ ਤੇ ਤਿੰਨ ਜਾਨਵਰ ਦਿਖਾਉਣੇ ਆ, ਤਿੰਨੇ ਹੀ ਗਾਵਾਂ ਦਿਖਾਵਾਂਗੇ। ਗੱਲਬਾਤ ਲਈ ਬਾਈ ਨਾਲ ਮਿਲਦੇ ਆ, ਕੀ ਡਿਟੇਲ ਆ ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੱਡੇ ਬਾਈ?
ਸਤਿ ਸ੍ਰੀ ਅਕਾਲ ਜੀ। ਵਧੀਆ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ? ਚਲੋ ਸ਼ੁਕਰ ਆ।
ਵਧੀਆ ਜੀ, ਵਧੀਆ।
ਵੱਡੇ ਵੀਰੇ, ਜਿਹੜੀ ਕਾਲੀ ਵਹਿੜ ਆ ਤੇਰੀ ਕੱਚੀ ਆ ਹਨਾ, ਇਹਦੇ ਤੋਂ ਸ਼ੁਰੂਆਤ ਕਰ ਲਈਏ, ਕੀ ਡਿਟੇਲ ਆ ਇਹਦੀ ਵੀਰੇ?
ਹਾਂਜੀ। ਇਹ ਤੀਜਾ ਸੂਆ ਸੂਣੀ ਹੈ ਬਾਈ ਜੀ ਹੁਣ।
ਠੀਕ ਆ, ਠੀਕ ਆ।
ਹਾਂਜੀ, ਇਹ ਦਸ ਦਿਨ ਪਏ ਆ ਸਹੀ ਸੂਣ ਚ ਜੀ।
ਕਿੰਨੇ ਦਿਨ ਲੈ ਜੂਗੀ ਵੀਰੇ? ਦਸ ਦਿਨ ਪਏ ਆ ਹਜੇ ਦੇ ਸਹੀ ਸੂਣ ਦੇ ਵਿੱਚ।
ਹਾਂਜੀ ਹਾਂਜੀ।
ਕੀ ਦੁੱਧ ਦਾ ਰਿਕਾਰਡ ਦੱਸਿਆ ਵੱਡੇ ਭਾਈ?
ਚੌਦਾਂ ਕਿਲੋ ਦਾ ਦੁੱਧ ਦਾ ਰਿਕਾਰਡ ਹੈ ਜੀ ਇਹਦਾ।
ਚੌਦਾਂ ਕਿਲੋ ਦੁੱਧ ਦਾ ਰਿਕਾਰਡ ਆ ਹਨਾ, ਦੇ ਵੀ ਦਊਗੀ।
ਸੀਲ ਠੰਡੀ ਵਧੀਆ ਜੀ, ਸੀਲ ਠੰਡੀ ਆ, ਕੋਈ ਮਾਰਦੀ ਨਹੀਂ, ਵਧੀਆ ਹੱਸਦਾ।
ਹੂੰ ਹੂੰ ਜੈਲੀ ਆ ਹਨਾ। ਤੇ ਦਿਨ ਕਿੰਨੇ ਪਏ ਦੱਸਿਆ ਸੀਗਾ?
ਹਾਂਜੀ ਵਾਲੀ ਆ। ਦਸ ਦਿਨ ਪਏ ਜੀ ਇਹਦੇ।
ਫਿਰ ਤਾਂ ਬਹੁਤ ਸੋਹਣੀ ਤਿਆਰ ਹੋ ਜੂਗੀ।
ਹਾਂਜੀ ਹਾਂਜੀ, ਵਧੀਆ ਤਿਆਰ ਹੁੰਦੀ ਹੈ ਜੀ।
ਹੂੰ ਤੇ ਕੀ ਰੇਟ ਰਹੂਗਾ ਵੀਰੇ ਇਹਦਾ?
ਇਹ ਪੰਤਾਲੀ ਹਜ਼ਾਰ ਦੀ ਦੇ ਦਾਂਗੇ,
ਪੰਤਾਲੀ ਹਜ਼ਾਰ ਦੀ ਦੇ ਦੇ, ਮਾਨਤਾ ਇਹਦੇ ਵਿੱਚ।
ਮਾਨਤਾਨ ਹੋ ਜਾਊਗਾ ਜੀ।
ਠੀਕ ਆ, ਕੱਢੀ ਵੀਰੇ ਬਾਹਰੋਂ ਤੋਰੀ ਮਾੜਾ। ਲੈ ਮਿੱਤਰੋ, ਮੁੱਠੀ ਭਰ ਸਿੰਗ ਆ, ਕਰਮ ਵਾਲੀ ਨੂੰ ਜ਼ਰੂਰ ਹੈਗਾ, ਪਰ ਵੈੜ ਦੀ ਬਰੀਕੀ ਬਰੂਕੀ ਬਹੁਤ ਚੰਗੀ ਆ। ਦੇਖੋ ਤੁਸੀਂ, ਹੂੰ ਢਾਂਚਾ ਢੁੰਚਾ ਵਾ ਕਮਾਲ ਦੀ ਤਿਆਰੀ ਦੇ ਵਿੱਚ ਆ।
ਕੱਦ ਕਾਠ ਵੀ ਬਹੁਤ ਆ।
ਜਦੋਂ ਅੱਜ ਤੋਂ ਦਸ ਦਿਨ ਹੋਰ ਗਏ ਨਾ ਇਹਨੂੰ ਲੰਘ, ਤੇ ਟਿਕਾਣੇ ਦੀ ਵੱਛੀ ਨੇ ਤਿਆਰ ਹੋ ਜਾਣਾ ਮਿੱਤਰੋ। ਥੱਲੋਂ ਤੀਜਾ ਸੂਆ ਸੂੰਦੀ ਆ ਤੇ ਢਾਂਚਾ ਵੀ ਚੰਗਾ ਵਾ ਤੇ ਕੁਆਲਿਟੀ ਵੀ ਚੰਗੀ ਆ। ਤੇ ਦੂਜਾ ਗੱਲ ਇਹ ਆ ਵੀ ਮਿੱਤਰੋ ਬਾਈ ਨਾ ਬਾਹਲੀ ਗਰਮੀ ਮਨਾਉਣ ਵਾਲੀ ਚੀਜ਼ ਨਹੀਂ ਗੀ, ਕਿਉਂਕਿ ਜਿਹੜਾ ਬਾਡੀ ਸਟਰਕਚਰ ਆ ਨਾ ਉਹ ਕਮਾਲ ਦਾ ਵਾ, ਪਲੀ ਸੰਭੀ ਆ, ਚਮਕ ਦਮਕ ਦੇ ਵਿੱਚ ਆ। ਇਹ ਸੀਗੀ ਪਹਿਲੇ ਨੰਬਰ ਤੇ ਗਾਂ ਤੇ ਪੰਤਾਲੀ ਹਜ਼ਾਰ ਰੁਪਈਆ ਇਹਦਾ ਰੇਟ ਆ ਮਿੱਤਰੋ। ਥਣ ਵੀ ਚੰਗਾ ਲੈ ਪੁੱਤ ਇਹਦਾ, ਥਣ ਵੀ ਨਜ਼ਦੀਕ ਤੋਂ ਕਰਕੇ ਵਿਖਾ ਦੇ ਇੱਕ ਵਾਰੀ ਰੂਹ ਨਾਲ। ਕਈ ਵਾਰੀ ਫਿਰ ਉਵੇਂ ਵੀਡੀਓ WhatsApp ਤੇ ਮੰਗਾਈ ਜਾਂਦੇ ਹੁੰਦੇ ਆ। ਤੇ ਆਹ ਵੇਖ ਲਓ।
ਸਹੀ ਗੱਲ ਆ।
ਠੀਕ ਆ ਬਾਈ, ਓਕੇ ਭਰਾ ਜੀ। ਆ ਵੀਰੇ ਦੋ ਨੰਬਰ ਤੇ ਜਿਹੜੀ ਗਾਂ ਵੱਡੇ ਭਾਈ, ਇਹਦੀ ਕੀ ਡਿਟੇਲ ਆ ਵੀਰੇ?
ਹਾਂਜੀ, ਇਹ ਦੂਜਾ ਸੂਆ ਸੂਣੀ ਹੈ ਜੀ ਹੁਣ।
ਠੀਕ ਆ ਵੀਰੇ, ਤੇ ਕਿੰਨੇ ਦਿਨ ਲੈ ਜੂਗੀ ਵੱਡੇ ਵੀਰੇ?
ਹਾਂਜੀ, ਸੱਤ ਦਿਨ ਪਏ ਆ ਸਹੀ ਜੀ ਇਹਦੇ।
ਸੱਤ ਦਿਨ ਪਏ ਆ, ਸਹੀ ਹੈ।
ਹਾਂਜੀ,
ਠੀਕ ਆ। ਤੇ ਬਾਈ ਕੀ ਦੁੱਧ ਦਾ ਰਿਕਾਰਡ ਆ ਇਹਦਾ ਯਾਰ?
ਪਹਿਲੇ ਸੂਏ ਦਾ ਬਾਈ ਕਿਲੋ ਦੁੱਧ ਹੱਥੀਂ ਚੋਇਆ।
ਹੱਥੀ ਚੋਇਆ ਪਹਿਲੇ ਸੂਏ ਬਾਈ ਕਿਲੋ ਹੈ।
ਹਾਂਜੀ ਹਾਂਜੀ,
ਠੀਕ ਆ ਬਾਈ ਫਿਰ ਤੇ ਹੁਣ ਫਿਰ ਲੇਵਾ ਲੂਵਾ ਤਾਂ ਚੰਗਾ ਤਿਆਰ ਕਰ ਜੂਗੀ ਹਜੇ।
ਬਹੁਤ ਸੋਹਣਾ ਜੀ ਲੇਵਾ, ਹੁਣ ਵੀ ਬਹੁਤ ਵਧੀਆ ਤਿਆਰ ਕੀਤਾ ਵੈੜੀ ਨੇ, ਅਜੇ ਸੱਤ ਅੱਠ ਦਿਨਾਂ 'ਚ ਬਹੁਤ ਵਧੀਆ ਕਰ ਦੇਣਾ।
ਹਾਂ ਹੂੰ ਤੇ ਕੀ ਰੇਟ ਰਹੂਗਾ ਇਹਦਾ ਵੀਰੇ?
ਇਹਦਾ ਬਿਆਸੀ ਹਜ਼ਾਰ ਰੁਪਇਆ ਜੀ,
ਬਿਆਸੀ ਹਜ਼ਾਰ ਰੁਪਇਆ ਮਾਨਤਾਨ ਇਹਦੇ ਵਿੱਚੋਂ।
ਮਾਨਤਾਨ ਹੋ ਜਾਊਗਾ ਜੀ।
ਠੀਕ ਆ, ਕੱਢੀ ਬਾਹਰੋਂ ਤੋਰੀ ਵੀਰੇ। ਲੈ ਵੀ ਮਿੱਤਰੋ, ਦੂਜਾ ਸੂਆ ਬਾਈ ਕਿਲੋ ਦੁੱਧ ਹੱਥੀ ਚੋਇਆ ਹੋਇਆ, ਚਵਾਈ ਕੀਤੀ ਹੋਈ ਆ। ਕਹਿਣ ਵਾਲੀ ਗੱਲ ਇਹ ਆ, ਹਜੇ ਸੱਤ ਦਿਨ ਪਏ ਦਿਨ ਪੂਰੇ ਹੋਣ ਦੇ ਵਿੱਚ, ਜੇ ਦੋ ਚਾਰ ਦਿਨ ਉੱਪਰ ਲੈ ਗਈ ਤੇ ਗੱਲ ਸੁਣ ਲਓ ਵੀ ਤੁਸੀਂ, ਦਸਾਂ ਦਿਨਾਂ ਦੀ ਕੱਚੀ ਆ ਹਜੇ, ਅੱਠਾਂ ਦੀ, ਤੇ ਕੁਝ ਬਣ ਕੇ ਟਿਕਾਣੇ ਲੱਗ ਕੇ ਸੂਣਾ ਇਹਨੇ। ਲੇਵੇ ਲੂਵੇ ਦੀ ਬਰੀਕੀ ਚੰਗੀ ਆ, ਅਡਰ ਉਡਰ ਦੀ ਖੋਲਣੀ ਆ ਜਿਹੜੀ ਉਹ ਹਜੇ ਸਟਾਰਟਿੰਗ ਕੀਤੀ ਆ ਇਹਨੇ, ਹਜੇ ਤਾਂ ਇਹਨੇ ਬਣਨਾ, ਹਜੇ ਤਾਂ ਇਹਨੇ ਸੇਰ ਚੋਂ ਪੂਣੀ ਕੱਤੀ ਆ, ਹਜੇ ਤਾਂ ਇਹ ਮੈਦਾਨ 'ਚ ਆਈ ਆ, ਹਜੇ ਤਾਂ ਇਹਨੇ ਬਾਜ਼ੀਆਂ ਪਾਉਣੀਆਂ ਵਾ ਮਿੱਤਰੋ। ਦੇਖੋ ਤੁਸੀਂ ਥੱਲੋਂ ਥੱਲੋਂ ਖੜੂਗੀ ਕਰਮਾਂ ਵਾਲੀ, ਦੁੱਧੋ ਦਾਦੋਂ ਰਿਕਾਰਡ ਆ ਜਿਹੜੇ ਬਾ ਕਮਾਲ ਆ, ਅੰਗ ਚਮਕ।
ਸੀਲ ਠੰਡੀ ਬਹੁਤ ਆ, ਪਵਾਈ ਬਹਿ ਜਾਵੇ।
ਠੀਕ ਆ ਬਾਈ, ਲੈ ਆਹ ਤਾਂ ਆ ਗਈ ਨਾ ਗੱਲ ਵੀ ਕਹਿਣ ਤੋਂ ਭਾਵੇਂ ਭਾਵੇਂ ਗਵਾਂਢੀਆਂ ਘਰੇ ਜਾ ਕੇ ਚੋਲਾ।
ਹਾਂਜੀ ਹਾਂਜੀ।
ਹੂੰ, ਠੀਕ ਆ। ਲੈ ਵੀ ਮਿੱਤਰੋ ਦੇਖ ਲਓ ਤੁਸੀਂ, ਬਾਕੀ ਅਡਰ ਦੀ ਕੁਆਲਿਟੀ ਵੱਲੋਂ ਵੀ ਬਿਹਤਰੀਨ ਆ। ਵੀਰੇ ਇਹਦਾ ਰੇਟ ਬਿਆਸੀ ਹਜ਼ਾਰ ਰੁਪਇਆ, ਦੇਣ ਲੈਣ ਕੀ ਰਹੂਗਾ?
ਕੋਈ ਹਜ਼ਾਰ ਪੰਦਰਾਂ ਸੌ ਛੱਡ ਦਾਂਗੇ।
ਠੀਕ ਆ, ਓਕੇ। ਲੈ ਵੀ ਮਿੱਤਰੋ ਵੀ ਕਹਿਣ ਤੋਂ ਭਾਵ ਆ ਵੀ ਅੱਸੀ ਦੇ ਘਰਾਂ 'ਚ ਬਾਈ ਹੁਣੀਆਂ ਦੇ ਵੀ ਦੇ ਦਿਆਂਗੇ। ਗੱਲਬਾਤ ਲਈ ਬਾਈ ਦਾ ਨੰਬਰ ਮੈਂ ਲਾਉਂਗਾ ਸਕਰੀਨ ਦੇ ਉੱਤੇ। ਤੇ ਵੀਰੇ ਤਿੰਨ ਨੰਬਰ ਤੇ ਵਹਿੜ ਆ ਜਿਹੜੀ ਬਾਈ
ਇਹ ਦੂਜਾ ਸੂਆ ਸੂਈ ਹੈ ਜੀ।
ਸੂਈ ਹੋਈ ਹੈ ਵੀਰੇ?
ਹਾਂਜੀ, ਆਹ ਵੱਛਾ ਜੀ ਮਗਰ।
ਅੱਛਾ, ਆਹ ਬੱਚਾ ਆਂਦਾ ਹੈ, ਬੱਚਾ ਕਿ ਵੱਛੀ ਵੀਰੇ?
ਹੂੰ, ਵੱਛਾ ਜੀ ਇਹਦੇ ਮਗਰ।
ਠੀਕ ਹੈ। ਕਿੰਨੇ ਦਿਨ ਹੋ ਗਏ ਬਾਈ ਸੂਈ ਨੂੰ?
ਇਹਨੂੰ ਸੱਤ ਦਿਨ ਹੋ ਗਏ ਜੀ।
ਸੱਤ ਦਿਨ ਹੋ ਗਏ ਸੂਈ ਨੂੰ।
ਹਾਂਜੀ, ਤੇਰਾਂ ਕਿਲੋ ਡੱਬੇ ਵਾਲਾ ਤਿਆਰ ਆ ਜੀ, ਭਾਵੇਂ ਦੋ ਡੰਗ ਚੋ ਕੇ ਲੈ ਜਾਵੇ।
ਕਿੰਨਾ ਦੁੱਧ ਤਿਆਰ ਆ ਵੀਰੇ ਸੱਤਾਂ ਦਿਨਾਂ ਦੀ ਸੂਈ ਤੇ? ਠੀਕ ਆ, ਤੇਰਾਂ ਕਿਲੋ ਡੱਬੇ ਵਾਲਾ ਦੁੱਧ ਤਿਆਰ ਆ ਹੈ।
ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਚਵਾਈ ਚੁਈ ਦੀ ਕਿਵੇਂ ਆ ਵੀਰੇ?
ਚਵਾਈ ਨਾ ਵਧੀਆ, ਇੱਕ ਨੰਬਰ, ਆਪਾਂ ਧਾਰਾ ਹੀ ਮਾਰ ਕੇ ਵਿਖਾ ਦਾਂਗੇ।
ਠੀਕ ਆ, ਠੀਕ ਆ। ਤੇ ਮੈਂ ਓਕੇ ਸੀਲ ਸੂਲੇ ਵੀ
ਸੀਲ ਸੂਲ ਵਧੀਆ ਜੀ, ਐਂ ਭੋ ਬਹਿ ਕੇ ਦੋਵੇਂ ਪਾਸੇ ਬਹਿ ਕੇ ਚੋਓ ਜੀ।
ਲੈ, ਕਿਆ ਬਾਤ ਆ। ਠੀਕ ਆ, ਦੂਜਾ ਸੂਆ ਕਿ ਪਹਿਲੇ ਨਾ ਵੀਰੇ?
ਦੂਜਾ ਸੂਆ ਜੀ।
ਠੀਕ ਆ ਵੀਰੇ, ਤੇ ਫਿਰ ਦੁੱਧ ਕੋਈ ਹੋਰ ਵੱਧ ਜੂਗੇ ਕਿਲੋ ਖੰਡ?
ਵਾਧ ਜੂਗੀ ਪੰਦਰਾਂ ਕਿਲੋ ਦੁੱਧ ਆਰਾਮਦਾਰੀ ਨਾਲ ਦੇ ਦੂਗੀ ਜੀ।
ਹੂੰ, ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਬਵੰਜਾ ਹਜ਼ਾਰ ਰੁਪਏ ਜੀ।
ਬਵੰਜਾ ਹਜ਼ਾਰ ਰੁਪਏ ਮਾਨਤਾਨ ਇਹਦੇ ਵਿੱਚੋਂ।
ਮਾਨਤਾਨ ਹੋ ਜੂਗਾ ਜੀ।
ਠੀਕ ਆ। ਲੈ ਮਿੱਤਰੋ, ਜੇ ਸੂਈ ਗਾਂ ਲੈਣੀ ਆ, ਪੈਸੇ ਲਾਉਣੇ ਆ ਥੋੜੇ, ਜਾਇਜ਼ ਜੇ ਗੱਲਬਾਤ ਜੇ ਕਰਨੀ ਆ, ਦੂਜਾ ਸੂਆ ਵੈੜ ਆ, ਤੇਰਾਂ ਕਿਲੋ ਦੁੱਧ ਵੀ ਇਹਦੇ ਥੱਲੇ ਕਰਮ ਵਾਲੀ ਦੇ ਥੱਲੇ ਹਾਜ਼ਰ ਨਾਜ਼ਰ ਤਿਆਰ ਆ। ਪੱਟਾਂ ਦੇ ਸੰਨ ਵਾਲਾ ਲੇਵਾ, ਜਿਹੜੀ ਬਰੀਕੀ ਆ, ਅਡਰ ਦੀ ਕੁਆਲਿਟੀ ਆ ਜਿਹੜੀ ਇਹਦੀ ਵੀ ਬਹੁਤ ਵਧੀਆ ਵਾ ਕਰਮ ਵਾਲੀ ਦੀ। ਪਲੂਣ ਸੌਰੀ ਦੂਜਾ ਸੂਆ ਵੱਛੀ, ਇੱਕ ਮਾੜੀ ਜਿਹੀ ਸਿੰਗ ਦੀ ਫੋਟ ਜ਼ਰੂਰ ਹੈਗੀ ਆ, ਇਹ ਵਿਖਾ ਦੇ ਮਿੱਤਰਾ। ਬਾਕੀ ਵੈੜ ਸਾਰੀ ਚੰਗੀ ਆ, ਟਿਕਾਣਾ ਵੱਛੀ ਦਾ ਸਾਰਾ ਚੰਗਾ। ਬੰਨ ਦਿਓ ਵੀਰੇ। ਦੁੱਧ ਪੰਦਰਾਂ ਕਿਲੋ ਹੱਸ ਕੇ ਭਾਂਡੇ ਦੇ ਵਿੱਚ ਪਾਈ ਜਾਊਗੀ। ਤੇ ਬਾਕੀ ਬਾਈ ਜਿਹੜਾ ਮੌਸਮ ਆਉਣਾ ਅੱਗੇ, ਉਹ ਮੌਸਮ ਨੂੰ ਗਹਿਣਾ ਕਹਿ ਲਿਓ, ਉਸ ਮੌਸਮ ਦੇ ਫੁੱਲ ਕੰਮ ਦੀ ਕਹਿ ਲਿਓ, ਤੇ ਜਾਂ ਉਸ ਮੌਸਮ ਨੂੰ ਤਾਕਤਵਰ ਕਹਿ ਲਿਓ, ਉਹ ਚੀਜ਼ ਆ। ਲੈ ਵੀ ਐ ਬੈ।
ਬਾਹਲੀ ਠੰਡੀ ਵੈੜ ਆ, ਆਈਂ ਬਹਿ ਜਾਵੇ।
ਠੀਕ ਆ ਬਾਈ, ਫਿਰ ਲੈ ਵੀ ਬੱਚਾ ਲਾ ਦੇ ਫਿਰ ਮਾੜਾ ਜਿਹਾ ਸੱਜਣ, ਧਾਰਾਂ ਮਾਰ ਦੇ ਇਹਦੀਆਂ ਹੀ ਤੇ ਚੱਲਦੀ।
ਪਾਣੀ ਨਹੀਂ ਕਰੋ
ਹਾਂ ਬਾਈ, ਵੇਖਿਓ ਤੁਸੀਂ ਹੁਣੇ ਤੁਹਾਨੂੰ ਮੈਂ ਨਾ ਇਹਦਾ ਬੱਚਾ ਲਾ ਕੇ ਥਣ ਇਹ ਬਹੁਤ ਚੰਗਾ ਕੱਢਦੀ ਆ, ਤਾਂ ਮੈਂ ਕਿਹਾ ਵੀ ਲਵਾ ਕੇ ਬੱਚਾ, ਤੇ ਪਹਿਲਾਂ ਵੀ ਲਵਾ ਸਕਦਾ ਸੀ, ਪਰ ਤੁਹਾਡੇ ਦਿਲ 'ਚ ਇਹ ਗੱਲ ਆ ਜਾਣੀ ਸੀ ਵੀ ਛੱਡੀ ਹੋਈ ਆ ਵੈੜ ਦੁੱਧੋਂ ਨਹੀਂ।
ਲਿਆਣਾ ਲਿਆ।
ਜਿਹੜਾ ਚੀਜ਼ ਸਾਹਮਣੇ ਕਹਿੰਦੇ ਆ, ਜਦੋਂ ਪਤਾ ਨਾ ਲੱਗੇ ਉਦੋਂ ਤਾਂ ਗੱਲ ਹੋ ਜਾਂਦੀ ਆ ਵੱਖਰੀ, ਤੇ ਜਦੋਂ ਅੱਖੀ ਵੇਖ ਲਈਏ ਤੇ ਉਦੋਂ ਥੋੜਾ ਜਿਹਾ ਘੱਟ ਵਿਸ਼ਵਾਸ ਕੀਤਾ ਜਾਂਦਾ ਹੁੰਦਾ। ਪਰ ਇਹਨੂੰ ਸੂਈ ਨੂੰ ਕਿੰਨੇ ਦਿਨ ਹੋ ਗਏ ਵੀਰੇ ਅੱਜ?
ਸੱਤ ਦਿਨ ਸਹੀ ਹੋ ਗਏ ਜੀ।
ਸੱਤ ਦਿਨ।
ਹਾਂਜੀ, ਆ ਨਾੜੂਗਾ ਵੀ ਨਾਲ ਆਵੇ ਜੀ।
ਹਾਂ ਬਾ ਫਿਰ ਪੰਦਰਾਂ ਸੋਲਾਂ ਕਿਲੋ ਦੁੱਧ ਟੋਰੇ ਨਾਲ ਦੇ ਦੂਗੀ।
ਹਾਂਜੀ ਹਾਂਜੀ।
ਹੂੰ, ਚਵਾਈ ਚੁਈ ਚੰਗੀ ਆ ਹੈ।
ਚਵਾਈ ਵਧੀਆ, ਪੋਲੀ ਧਾਰ ਮੁੱਠੀ ਵਾਲੀ ਵੀਰੇ।
ਇਹ ਕਿੰਨੇ ਦੀ ਦੇ ਦਿਆਂਗੇ ਜੱਸ ਨੂੰ ਜਮਾ?
ਇਹ ਬਵੰਜਾ ਹਜ਼ਾਰ ਰੁਪਏ ਦੀ, ਹਜ਼ਾਰ ਪੰਦਰਾਂ ਸੌ ਘੱਟ
ਜੇ ਕੋਈ ਜੋੜਾ ਲੈਣਾ ਵੀ ਆ ਵੱਡੀ ਵੈੜ ਬਿਆਸੀ ਵਾਲੀ, ਤੇ ਫਿਰ ਮਾਨਤਨ ਖੁੱਲਾ ਕਰ ਦੇਗਾ?
ਕਰ ਦਾਂਗੇ ਜੀ, ਕਰ ਦਾਂਗੇ ਜੋੜੇ।
ਠੀਕ ਆ। ਤੇ ਜੇ ਕੋਈ ਸਿੰਗਾਂ ਨਾਲ ਜੋੜਾ ਬਣਾ ਲਵੇ ਤਾਂ ਵੀ ਹੈ?
ਹਾਂਜੀ ਹਾਂਜੀ, ਹੋ ਜੂਗਾ।
ਠੀਕ ਆ, ਲੈ ਵੀ ਠੀਕ ਆ।
ਆਹ ਦੇਖ ਲਓ ਬਾਈ, ਬੰਨ ਕੋਲ ਬੱਚਾ ਹੈ।
ਲੈ ਪੁੱਤ ਵਿਖਾਇਆ ਜਾ ਕੇ ਚਵਾਈ ਚਵਾਈ ਜਾਂਦੀ ਕਰਮਾਂ ਵਾਲੀ ਦੀ। ਥਣ ਵਾਕਿਆ ਹੀ ਬਾਈ ਹਨਾ।
ਹੂੰ।
ਹੂੰ, ਦੋਵਾਂ ਹੱਥਾਂ ਨਾਲ ਮਾਰ ਦੇ ਮੇਰਾ ਬਾਈ। ਪਿੱਛੋਂ ਹੋ ਜਾਂਦੀ ਬਾਈ, ਪਿੱਛੋਂ ਪਿੱਛੋਂ ਮਾਰ ਲਾ ਪਿੱਛੋਂ। ਠੀਕ ਆ ਵੀਰੇ। ਲੈ ਵੀਰੇ ਆਪਣਾ ਨੰਬਰ ਦੇ ਦੀ ਕਰਾਂ ਦੀ ਹੁਣ ਖੜਾ ਹੋ ਕੇ ਮੇਰਾ ਬਾਈ।
ਮੇਰਾ ਨੰਬਰ ਹੈਗਾ ਜੀ ਬਾਹਠ ਅੱਠ ਉਣੰਜਾ ਦਸ ਚਾਰ ਸੌ ਨੌ ਜੀ।
ਬਾਹਠ ਅੱਠ ਉਣੰਜਾ ਦਸ ਚਾਰ ਸੌ ਨੌ, ਬਾਹਠ ਅੱਠ ਸੌ ਉਣੰਜਾ ਦਸ ਚਾਰ ਸੌ ਨੌ ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ।
ਦਸ ਚਾਰ ਸੌ ਨੌ ਜੀ। ਹਾਂਜੀ, ਚਾਰ ਸੌ ਨੌ ਜੀ। ਹਾਂਜੀ।
ਵੜਿੰਗ ਪਿੰਡ ਦੇ ਵਿੱਚ ਜਦੋਂ ਤੁਸੀਂ ਕੋਟਕਪੂਰੇ ਵਾਲੇ ਪਾਸੇ ਆਉਂਦੇ ਵੜਦਿਆਂ ਸਾਰੀ ਬਾਈ ਨਾਲ ਸੰਪਰਕ ਕਰ ਲਿਆ ਜੇ, ਪਹਿਲ ਦੇ ਆਧਾਰ ਤੇ ਹੀ ਬਾਈ ਦਾ ਘਰ ਆ ਜਾਣਾ ਵਾ ਮਿੱਤਰੋ। ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਤੇ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।